ਉਰੇ ਜੇ ਖੜ ਜੀ, ਬਾਜ ਆਊ।
ਹੋਰ ਜੀ, ਆਏ ਬੈਠੇ ਹੋ?
ਉਹ ਕਿਵੇਂ ਆ ਜੱਗੇ?
ਠੀਕ ਆ, ਵਧੀਆ। ਆਏ ਬੈਠੇ ਹੋ?
ਕਾਇਮਾ ਵਧੀਆ, ਠੀਕ ਆ। ਹੋਰ ਕਿਵੇਂ ਆ?
ਘਾਰੇ ਭਰਨ ਲੱਗ ਗਏ ਹੈ
ਯਾਰ ਘਾਰੇ ਦੀ ਬਾਲੇ ਪੈ ਗਏ, ਚਾਰ ਤਾਂ ਉੱਧਰ ਪੈ ਗਏ ਪਰਾਂ ਵਾਲੇ ਪਾਸੇ।
ਯਾਰ।
ਬਾਕੀ ਆਹ ਦੇਖ ਲਾ, ਉਰੇ ਪੈ ਗਏ। ਤੜਕੇ 4 ਵਜੇ ਦੀ ਮਸ਼ੀਨ ਆਈ ਹੋਈ ਹੈਗੀ।
ਅੱਛਾ,
4 ਵਜੇ ਦੀ ਮਸ਼ੀਨ ਆਈ ਹੋਈ ਆ ਗਈ, ਹੁਣ ਕਾਹ ਵੱਜ ਗਏ? 10, 10:30 ਹੋ ਗਏ।
ਮੀਂਹ ਵਾਲਾ ਸੀ ਬਈ, ਆਰੇ ਨਹੀਂ ਗਏ।
ਬਾਹਲਾ ਮੀਂਹ ਦੀ ਯਾਰ ਇਹਦਾ ਬਾਹਲਾ ਮੀਂਹ ਸੀ।
ਜੀਰੀ ਕਿਵੇਂ ਨਿਕਲੀ ਹੈ?
ਜੀਰੀ ਦਾ 50 ਗੱਟੇ।
ਬਸ ਉਹ ਆ ਘਾਰੇ ਦੇ ਪਏ ਹੋਏ ਨੇ।
ਹੋਰ ਉਸ ਇਹਨੂੰ ਘਰ ਵਾਲਾ ਲੈ ਜੂਗਾ ਜੇ ਨਾ, ਜਿਹੜਾ ਫੂਸਾ ਵਾਲਾ ਦੀ ਫੂਸੇ ਦਾ ਸਾਰੇ ਘਰੇ ਵਾਲਾ ਲੈ ਗਿਆ, ਵੇਚਿਆ ਸੀਗਾ 15,000 ਦਾ।
ਹਾਂ,
ਤੇ ਜਿਹੜੇ ਹੋਰ ਸੀਗੇ ਉਹ ਐ ਮੰਨ ਲਾ ਵੀ ਲਵਾਈ ਹੋ ਗਈ ਆਪਣੀ ਤੇ ਸਰਪਿਆਂ ਉਹਨਾਂ ਦੇ ਲੰਘ ਗਏ। ਬਾਕੀ ਸਾਡੇ ਇਹਦੇ ਮੰਦੀ ਹਾਲ ਯਾਰ।
ਉਧਰ ਤਾਂ ਨਹੀਂ ਪਏ ਪਰਲੇ ਪਾਸੇ?
ਉਧਰ ਵੀ ਹੈਗੇ ਤਿੰਨ ਚਾਰ ਉਧਰ ਨਹੀਂ।
ਇਹਦਾ ਵਾਹਵਾ ਟਾਈਮ ਲੱਗੂਗਾ।
ਟਾਈਮ 4 ਵਜੇ ਦਾ ਆਇਆ ਯਾਰ, 10 ਵੱਜ ਗਏ 10 ਤੇ ਹੁਣ ਤੂੰ ਐ ਮੰਨ ਵੀ ਹਜੇ 2 ਘੰਟੇ ਦਾ ਕੰਮ ਹੋਰ ਪਿਆ ਏ।
ਇਹਦਾ ਹੈ ਹੀ ਬੜਾ ਵੱਡਾ ਘਰ ਆ ਯਾਰ ਬਾਈ। ਇਹ ਟਰਾਲੀਆਂ ਨਾਲ ਅੰਦਰ ਵਿੱਚ।
ਹੋਰ ਉਹ ਉਧਰ ਕਮਾਂਡੀ ਕਹਿੰਦੇ ਕਣਕ ਬੀਜਣੀ ਆ।
ਅੱਛਾ, ਉਹਨਾਂ ਨੇ ਕਣਕ ਪਈ ਉਹ ਤਾਂ ਹੀ ਵਾਹੀ ਆ ਫਿਰ ਉਹ
ਉਹ ਦੇ ਉਹ ਟਰੈਕਟਰ ਦਾ। ਹੋਰ ਉਹਨਾਂ ਨੇ ਕਣਕ ਬੀਜਣੀ ਆ ਗਈ, ਉਹ ਪਰਾਂ ਵਾਲੇ ਪਾਸੇ ਵਾਲੇ ਆਪਣੀ ਖੜੀ ਆ, ਕਹਿੰਦੇ ਵੀ ਕਣਕ ਬੀਜਣੀ ਘਰ ਆ ਜਾ ਕੇ ਚੱਕਰ ਮਾਰਨਾ ਫਰਜ਼ ਵੀ ਆ ਯਾਰ, ਹਨਾ?
ਹੱਕ ਬਣਦਾ ਬਈ ਯਾਰ।
ਘਾਰਾ ਚੱਕਣਾ ਤਾਂ ਪਊ ਬਈ ਆਇਆ।
ਹਾਂ, ਇਹ ਫਿਰ ਇਹ ਘਰ ਵਾਲਾ ਵਾਹਣ ਆਇਆ ਬਾਈ ਤੁਹਾਡਾ।
ਬਾਕੀ ਐ ਹੋਰ ਹੁਣ ਤੂੰ ਕਿਵੇਂ ਮਾਰਿਆ ਕਿਹੜਾ?
ਮੈਂ ਤਾਂ ਉਹੀ ਆ ਗਿਆ ਵਿਹਲਾ 10 ਮਿੰਟ।
ਜਿਹੜਾ ਗੋੜਾ ਲੈਣਾ ਤਾਂ ਭਰਦਾ ਕੋਈ ਨਾ, ਆਪਾਂ ਉੱਥੋਂ ਭਰ ਦਾਂਗੇ, ਭਰ ਦਾਂਗੇ ਫਿਰ ਉੱਥੋਂ, ਕੋਈ ਗੱਲ ਨਹੀਂ।
ਟਰਾਲੀ ਭਰਾਉਣ ਆਇਆ ਰੇਤੇ ਦੀ। ਇੱਥੋਂ ਉਧਰੋਂ ਉਧਰੋਂ
ਹਾਂ, ਉਧਰੋਂ ਭਰ ਦਾਂਗੇ, ਉੱਥੋਂ ਭਰ ਦਾਂਗੇ।
ਫਿਰ ਇਹਦਾ ਮਸ਼ੀਨ ਮਸ਼ੂਨ ਲੈ ਲਓ ਬਾਈ ਸਾਂਝੀ ਤੁਸੀਂ, ਘਰਾਂ ਵਾਲਾ ਵਾਹਣ ਹੈ, ਵਾਹਣ ਚੱਕ ਲਓ।
ਕਰਦੇ ਆ ਯਾਰ, ਉਹ ਸਾਹਮਣੇ ਮੋਟਰ ਵਾਲਾ ਆਉਂਦਾ ਸੀਗਾ ਇੱਕ, ਉਹ ਇੱਧਰਲੇ ਪਾਸੇ ਦੋ ਕਨਾਲਾਂ ਦਾ ਉਹਦੇ ਡਿੱਗ ਪਿਆ।
ਹਾਂ,
ਉਹ ਨਾਲ ਕਰਦੇ ਆ ਗੱਲ ਵੀ ਯਾਰ ਪਾ ਕੇ ਲੱਖ ਲੱਖ ਪੰਜ ਛੇ ਕਰਾਂਗੇ, ਮਾਂ ਸਾਂਝੀ ਮਸ਼ੀਨ ਹੀ ਲੈ ਲੈਨੇ ਆਗੇ ਆਪਾਂ, ਕੋਈ ਨੀ ਦਾ ਘਰ, ਬਾਕੀ ਇਹਦੀ ਘਰ ਤੇ ਚੱਕ ਲਿਆ ਕਰਾਂਗੇ, ਬਾਕੀ ਮਾਤੜ ਦਾ ਕੰਮ ਸਰ ਜਾ ਕਰੂ ਕਿਸੇ ਦਾ, ਐਂ ਕਰ ਲਿਆ ਕਰਾਂਗੇ।
ਹਾਂ, ਇਹ ਗੱਲ ਲੋਟ ਆ।
ਹੋਰ ਮਸਾਂ ਨੇ ਆਂਦੇ ਘਰਾਂ ਦਾ ਜ਼ੋਰ ਹੀ ਬਾਹਲਾ ਯਾਰ। ਇਹਨੂੰ ਅੱਜ ਤੜਕੇ ਦਾ 4 ਵਜੇ ਲਿਆਵਾਂ, ਇਹਨੇ ਜਾਣਾ ਤੇ ਕਿਸੇ ਦੇ ਯਾਰ, ਇਹਨਾਂ ਨੇ ਕਣਕ ਬੀਜਣੀ, ਕਹਿੰਦੇ ਬਈ ਬਣ ਕੇ ਵੀ ਸਾਡਾ ਹੱਲ ਕਰੋ, ਹੁਣ ਕਰਨਾ ਪਊ ਨਾ।
ਫੇਰ ਇਹ ਕੰਮ ਵਧੀਆ ਕਰਦਾ ਮੁੰਡਾ ਇਹ ਪੂਰਾ ਸਿਰੇ ਦਾ ਯਾਰ।
ਕੰਮ ਬਾਈ ਟੌਪ ਦਾ, ਜਮਾ ਟੌਪ ਦਾ ਯਾਰ।
ਮੈਂ ਦੇਖਿਆ ਉਧਰ ਚੱਕਿਆ ਸੀ ਕਿਸੇ ਦੇ ਘਰੇ ਸੜਕ ਲਵੇ ਉਹ ਨਾ ਨਾ
ਨਾ ਨਾ, ਕੰਮ ਵਧੀਆ, ਲੁੱਚ ਬਣਾਇਆ ਨਹੀਂ ਕਰਦਾ ਹੈਗਾ ਯਾਰ। ਐਂ ਜੇ ਨਹੀਂ ਹੈਗਾ ਵੀ ਟਾਈਮ ਪਾ ਜਾ ਕਰੀ ਜਾਊਗਾ।
ਨਾ, ਇਹ ਨਹੀਂ ਗੱਲ ਹੈਗੀ।
ਜਿਵੇਂ ਐਤਕੀ ਚੱਲ ਐਂ ਜੇ ਜੀਰੀ ਜੂਰੀਆਂ ਵੱਧ ਨਿਕਲੇ ਹੁਣ ਫੇਰ ਤਾਂ ਉਹ ਵੀ ਚੱਲੇ ਜਾਂਦਾ ਨਾ।
ਜੀਰੀ ਦਾ ਫਿਰ ਮੀਂਹ ਮਾਰ ਪਾ ਗਿਆ ਨਾ ਮੀਂਹ।
ਹੋਰ ਯਾਰ ਮੀਂਹ ਨੇ ਬਹੁਤ ਨਹੀਂ ਕੰਮ ਚੱਲ ਫੇਰ ਵੀ ਆਏ ਆ, ਕੋਈ ਚੱਕਰ ਨਹੀਂ ਹੈਗਾ। ਉਧਰ ਜਮੀ ਕੁਛ ਨਹੀਂ ਰਿਹਾ,
ਹਾਂ, ਉਹਨਾਂ ਨੂੰ ਫੇਰ ਵੀ ਲੋਟ ਹੈ, ਲੋਟ ਹੈ ਉਹਨਾਂ ਨੂੰ।
ਉਹਨਾਂ ਨੂੰ ਫੇਰ ਵੀ ਲੋਟ ਰਿਹਾ ਕੰਮ ਆਪਣਾ। ਚੱਲ ਐ ਵੀ ਜਿਹੜਾ ਕੁਛ ਹੈਗਾ ਚੱਲ ਸੁੱਖ ਸ਼ਾਂਤੀ ਨਾਲ ਹੀ ਲੋਟ ਆ ਜਿਹੜਾ ਕੁਛ ਹੈਗਾ ਹਨਾ। ਉਹਨਾਂ ਦੇ ਘਰਦਾਰ ਸਾਰਿਆਂ ਦੇ
ਉਹਨਾਂ ਦੇ ਵਿਚਾਰਿਆਂ ਸਭ ਕੁਝ ਹੀ ਆ, ਪਸ਼ੂ ਬਥੇਰਾ ਲੱਲੇ ਪੱਲੇ ਬੱਕਰੀਆਂ ਜਿਹੜੀਆਂ ਸਾਰਾ ਕੁਛ ਘਰ ਹੀ ਦੇਖੇ ਵਿਚਾਰਿਆਂ ਦੇ, ਉਹ ਕੀ ਕਰਨਗੇ?
ਹੋਰ ਸਾਰਾ ਕੁਝ ਉਹਨਾਂ ਦਾ। ਹੋਰ ਯਾਰ, ਹੋਰ ਤੇਰਾ
ਸਾਡਾ ਤਾਂ ਘੱਟ ਹੋ ਜੂ, ਗਾਹਾਂ ਨੂੰ ਕਰ ਲਾਂਗੇ। ਉਹਨਾਂ ਦੇ ਗਾਹਾਂ ਨੂੰ ਵੀ ਨੀ ਹਜੇ ਤੇ ਰੇਤਾ ਵਾਲਾ ਫਿਰ ਗਿਆ ਬਈ ਪਾਣ ਤੇ।
ਹੋਰ
ਉਹਨਾਂ ਅਗਲਾ ਕਿੱਥੋਂ ਹੁੰਦਾ, ਮਿੱਟੀ ਪਾਈ ਵੀ ਸੀ ਹੋਰ ਨਹੀਂ ਉਹਨਾਂ ਨੇ।
ਚੱਲ ਆ ਗਾਹਾਂ ਨੂੰ ਅਸੀਂ ਫਿਰ ਹੋਰ ਕੰਮ ਤਾਂ ਫਿਰ ਛੱਡਿਆ ਨਹੀਂ ਜਾਂਦਾ। ਹੈਂ, ਵਾਧੇ ਘਾਟੇ ਦਾ ਨਾਲ ਹੀ ਚੱਲੇ ਯਾਰ।
ਹਾਂ, ਬਹੁਤ ਤਾਂ ਮਿੱਟੀ ਦਾ ਸਰਜੂ ਵਾਧੂ ਹੈ ਨਾ।
ਹਾਂ ਹਾਂ,
ਆ ਵਿੱਚ ਹੀ ਰਲ ਜੂ ਇਧਰ ਆਰ
ਬਸ ਠੀਕ ਆ ਵੀਰਾ।
ਉਹ ਰਹਿ ਗਿਆ ਬਾਹੂ ਮਾਰ।
ਉਹ ਕਰ।